ਇੱਕ ਰੁੱਖ ਧੀ ਤੇ ਮਾਂ ਦੇ ਨਾਂ ਤੇ ਮਹਿਮਾ ਤਹਿਤ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਵੱਲੋਂ ਲਗਾਏ ਗਏ ਰੁੱਖ। ਇੱਕ ਰੁੱਖ ਧੀ ਤੇ ਮਾਂ ਦੇ ਨਾਂ ਤੇ ਮਹਿਮਾ ਤੱਤਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਕੰਨਿਆ ਫਿਲੌਰ ਵਿਖੇ ਪ੍ਰਿੰਸੀਪਲ ਸੁਸ਼ੀਲ ਕੁਮਾਰੀ ਅਤੇ ਉਹਨਾਂ ਦੇ ਸਕੂਲ ਸਟਾਫ ਵੱਲੋਂ ਰੁੱਖ ਲਗਾਏ ਗਏ। ਇਸ ਮੌਕੇ ਦੁਆਰਾ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਅਤੇ ਸਟਾਫ ਮੈਂਬਰਾਂ ਨਾਲ ਗੱਲਬਾਤ ਦੌਰਾਨ ਦੱਸਿਆ ਕਿ ਭਾਰਤ ਸਰਕਾਰ ਵੱਲੋਂ ਇੱਕ ਰੁੱਖ ਧੀ ਤੇ ਮਾਂ ਦੇ ਨਾਂ ਤੇ ਸਕੂਲਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਏ ਗਏ ਹਨ। ਉਹਨਾਂ ਨੇ ਕਿਹਾ, ਸਾਨੂੰ ਸਾਰਿਆਂ ਨੂੰ ਰੁੱਖ ਜ਼ਰੂਰ ਲਗਾਉਣੇ ਚਾਹੀਦੇ ਹਨ ਅਤੇ ਰੁੱਖ ਸਾਨੂੰ ਬਹੁਤ ਫਾਇਦੇ ਦਿੰਦੇ ਹਨ। ਵੱਧ ਰਹੀ ਗਰਮੀ ਤੋਂ ਰਾਹਤ ਪਾਉਣ ਲਈ ਇੱਕੋ ਇੱਕ ਤਰੀਕਾ ਹੈ, ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ, ਜਿਸ ਨਾਲ ਸਾਨੂੰ ਆਕਸੀਜਨ ਲੈਣ ਵਿੱਚ ਕੋਈ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਵਾਤਾਵਰਨ ਹਰਾ ਭਰਾ ਰਹਿਣ ਨਾਲ ਪ੍ਰਦੂਸ਼ਿਤ ਹੋਣ ਤੋਂ ਬਚ ਸਕੇ ਅਤੇ ਆਪਣੇ ਘਰਾਂ ਦੀਆਂ ਛੱਤਾਂ ਉੱਤੇ ਪੰਛੀਆਂ ਨੂੰ ਪਾਣੀ ਅਤੇ ਅਨਾਜ ਰੱਖੋ। ਇਸ ਮੌਕੇ ਸਕੂਲ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ, ਕ੍ਰਿਸ਼ਨ, ਸਕੂਲ ਸਟਾਫ ਹਾਜ਼ਰ ਸਨ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
Thank you ਜੀ। ਬੱਚੇ ਠੀਕ ਹੈ ਤੁਹਾਡੇ?
ਹਾਂਜੀ।
ਅੱਜ 4 ਜੁਲਾਈ ਆ, ਆਪਾਂ ਫਿਲੌਰ ਗਰਲਜ਼ ਸਕੂਲ ਦੇ ਵਿੱਚ ਪਹੁੰਚ ਚੁੱਕੇ ਆ। ਇੱਥੇ ਦੇ ਜਿਹੜੇ ਗਰਲਜ਼ ਸਕੂਲ ਦੇ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਜੀ, ਉਸ ਦੇ ਸਟਾਫ ਕਰਨਾ ਚਾਹਾਂਗੇ ਵੀ ਇਹ ਜਿਹੜੇ ਰੁੱਤ ਆ, ਮੌਸਮ ਜਿਹੜਾ ਬਦਲ ਗਿਆ ਔਰ ਪਹੁੰਚ ਚੁੱਕਿਆ ਪੰਜਾਬ ਦੇ ਵਿੱਚ, ਰੁੱਖ ਲਗਾਉਣ ਦੀ ਸਾਰਿਆਂ ਨੂੰ ਇੱਕ ਸੰਕੇਤ ਧਿਆਨ ਦਿੱਤਾ ਜਾ ਰਿਹਾ। ਆਪਾਂ ਉਹਨਾਂ ਨਾਲ ਗੱਲ ਕਰਨਾ ਚਾਹਾਂਗੇ ਸੁਸ਼ੀਲਾ ਕੁਮਾਰੀ ਜੀ ਨੂੰ। ਕੀ ਕਹਿਣਾ ਚਾਹੁੰਦੇ ਆ ਮੌਸਮ ਬਾਰੇ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਦੋ ਤੁਕਾਂ ਨਾਲ ਗੱਲ ਸ਼ੁਰੂ ਕਰੂੰਗੀ ਕਿ ਕੁੱਖ ਵਿੱਚ ਧੀ, ਧਰਤ ਵਿੱਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਮੈਂ ਸੁਸ਼ੀਲਾ ਕੁਮਾਰੀ, ਪ੍ਰਿੰਸੀਪਲ ਗਰਲਜ਼ ਸਕੂਲ ਫਿਲੌਰ, ਅੱਜ ਸਮੂਹ ਲੋਕਾਂ ਅੱਗੇ ਇੱਕ ਰਿਕੁਐਸਟ ਕਰਦੀ ਹਾਂ ਕਿ ਆਪਾਂ ਆਪਣੇ ਵਾਤਾਵਰਣ ਨੂੰ ਬਚਾਈਏ। ਅਗਰ ਅਸੀਂ ਚਾਹੁੰਦੇ ਹਾਂ ਕਿ ਇਹ ਦੁਨੀਆ ਚਲਦੀ ਰਵੇ, ਚੰਗੇ ਭਵਿੱਖ ਨਾਲ ਚਲਦੀ ਰਹੇ, ਤਾਂ ਮੈਂ ਇਹੀ ਰਿਕੁਐਸਟ ਕਰੂੰਗੀ ਕਿ ਹਰ ਕੋਈ ਆਪਣੀ ਮਾਂ, ਆਪਣੀ ਧੀ ਦੇ ਨਾਂ ਦਾ ਇੱਕ ਰੁੱਖ ਜ਼ਰੂਰ ਲਗਾਏ, ਕਿਉਂਕਿ ਇਹੀ ਵਾਤਾਵਰਣ ਹੈ ਜਿਹੜਾ ਸਾਨੂੰ ਜੀਣ ਦਾ ਸਾਧਨ ਬਣ ਕੇ ਸਾਨੂੰ ਤਰੱਕੀ ਦੀ ਰਾਹ ਤੇ ਤੋਰ ਸਕਦਾ।
ਹਰੀ ਸਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਮੌਸਮ ਬਾਰੇ?
ਅੱਜ ਕੱਲ੍ਹ ਜਿਹੜਾ ਆਪਣਾ ਵਾਤਾਵਰਨ ਹੈ ਨਾ, ਉਹਨੂੰ ਸਾਂਭਣਾ ਬਹੁਤ ਜ਼ਰੂਰੀ ਆ। ਤੇ ਵਾਤਾਵਰਨ ਵਿੱਚ ਬਹੁਤ ਸਾਰੀਆਂ NGO, ਬਹੁਤ ਸਾਰੀਆਂ ਸੰਸਥਾਵਾਂ ਹਰੇਕ ਸਾਲ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ, ਉਹ ਬੂਟੇ ਲਗਾਉਂਦੇ ਹੈਗੇ ਆ। ਬਟ ਮੈਂ ਇੱਕ ਥੋੜ੍ਹਾ ਜਿਹਾ ਉਹਨਾਂ ਨੂੰ ਸੁਜੈਸ਼ਨ ਵੀ ਦੇਵਾਂਗਾ, ਇੱਕ ਤਾਂ ਪੱਕੇ ਬੂਟੇ ਲਗਾਏ ਜਾਣ ਤਾਂ ਕਿ ਲੰਬੇ ਸਮੇਂ ਤੱਕ ਰਹਿਣਗੇ।
ਨੰਬਰ 2 ਤੇ ਬੂਟੇ ਲਗਾਉਣਾ ਬਹੁਤ ਔਖਾ ਕੰਮ ਆ, ਉਹ ਤੁਸੀਂ ਕਰ ਹੀ ਰਹੇ ਆ। ਉਹ ਤੋਂ ਵੀ ਜ਼ਿਆਦਾ ਔਖਾ ਆ ਉਹਨਾਂ ਨੂੰ ਸਾਂਭਣਾ ਅੱਗੇ, ਉਹਨਾਂ ਦੀ ਦੇਖ ਰੇਖ ਕਰਨੀ। ਜੇ ਉਹਨਾਂ ਦੀ ਦੇਖ ਰੇਖ ਪ੍ਰੋਪਰ ਹੋ ਜਾਊਗੀ ਟਾਈਮ ਤੇ, ਸਿਰਫ 1-2 ਮਹੀਨਿਆਂ ਦੀ ਗੱਲ ਹੁੰਦੀ ਆ ਤੇ ਬੂਟੇ ਵਧੀਆ ਚੱਲ ਜਾਂਦੇ ਆ। ਜਿਹਦੇ ਨਾਲ ਕੀ ਆ, ਸਾਡੇ ਵਾਤਾਵਰਨ ਵਿੱਚ ਜਿਹੜਾ ਇੰਨਾ ਟੈਂਪਰੇਚਰ ਹੋ ਰਿਹਾ, ਇੰਨੀ ਗਰਮੀ ਹੋ ਰਹੀ ਆ, ਇੰਨੀ ਸਰਦੀ ਹੋ ਜਾਂਦੀ ਆ, ਉਹ ਤੇ ਠੱਲ੍ਹ ਪੈ ਸਕਦੀ ਆ। ਧੰਨਵਾਦ ਜੀ।
ਨਾ ਕੀ ਕਹਿਣਾ ਚਾਹੁੰਦੇ?
Sir, Inderjit Kumar, Government Girls Senior Secondary School, Phillaur.
ਜੀ ਜੀ।
ਮੈਂ ਇਹੀ ਕਹਿਣਾ ਚਾਹੁੰਦਾ ਜੀ, ਹਰੇਕ ਨੂੰ ਵੱਧ ਚੜ੍ਹ ਕੇ ਪਲਾਂਟਸ ਬਾਰੇ ਯੋਗਦਾਨ ਪਾਉਣਾ ਚਾਹੀਦਾ ਹੈ, ਕਿਉਂਕਿ ਗਲੋਬਲ ਵਾਰਮਿੰਗ ਆ ਰਹੀ ਹੈ।
ਜੀ ਜੀ।
ਤੇ ਸਾਰਿਆਂ ਨੂੰ ਬੜੀ ਲੋੜ ਆ। ਮੌਸਮ ਵੀ ਜਿਸ ਤਰ੍ਹਾਂ ਦੇ ਹਿਸਾਬ ਨਾਲ ਹੋ ਰਿਹਾ, ਗਰਮੀ ਪਹਿਲਾਂ ਪੈ ਜਾਂਦੀ, ਬਾਰਿਸ਼ ਵੀ ਪਹਿਲਾਂ ਆ ਜਾਂਦੀ, ਕੁਝ ਨਹੀਂ ਪਤਾ ਲੱਗਦਾ। ਇਸ ਕਰਕੇ ਹਰੇਕ ਨੂੰ ਪਲਾਂਟਸ ਲਗਾਉਣਾ ਬਹੁਤ ਜ਼ਰੂਰੀ ਆ ਤੇ ਉਹਦੀ ਸਾਂਭ ਸੰਭਾਲ ਕਰਨੀ ਬਹੁਤ ਜ਼ਰੂਰੀ ਹੈ। ਧੰਨਵਾਦ।
ਜਿੱਦਾਂ ਹੁਣ ਬਾਰਿਸ਼ ਹੋਰ ਹੋਣ ਦਾ ਚਾਂਸ ਪੂਰਾ ਪੈ ਰਿਹਾ, ਮਤਲਬ ਜਿਹਦੇ ਉੱਤੇ ਜਾਨਵਰਾਂ ਲਈ ਪਾਣੀ ਰੱਖਣ ਲਈ ਕੁੱਜੇ ਔਰ ਹੋਰ ਚੀਜ਼ਾਂ, ਉਹ ਵੀ ਕੀ ਕਹਿਣਾ ਉਹਦੇ ਬਾਰੇ, ਕੀ ਮੈਸੇਜ?
ਉਹ ਵੀ ਹਰੇਕ ਨੂੰ ਆਪਣੀਆਂ ਛੱਤਾਂ ਦੇ ਉੱਤੇ ਰੱਖਣੇ ਚਾਹੀਦੇ ਜੀ, ਕਿਉਂਕਿ ਪੰਛੀਆਂ ਨੂੰ ਵੀ ਗਰਮੀ ਲੱਗਦੀ ਆ, ਉਹਨਾਂ ਦਾ ਕੋਈ ਜਰੀਆ ਨਹੀਂ, ਉੱਥੋਂ ਉਹਨਾਂ ਨੂੰ ਪਾਣੀ ਮਿਲ ਸਕਦਾ ਹੈ ਤੇ ਉਹ ਆਪਣੀ ਪਿਆਸ ਬੁਝਾ ਸਕਦੇ। ਉਹ ਵੀ ਬਹੁਤ ਜ਼ਰੂਰੀ, ਹਰੇਕ ਨੂੰ ਆਪਣੀਆਂ ਛੱਤਾਂ ਤੇ ਇਸ ਤਰ੍ਹਾਂ ਦਾ ਸਿਸਟਮ ਕਰਨਾ ਚਾਹੀਦਾ। ਧੰਨਵਾਦ।
Senior secondary school Phillaur.
ਜੀ ਜੀ।
ਮੈਂ ਇਹੀ ਕਹਿਣਾ ਚਾਹੂੰਗੀ, ਅਗਰ ਅਸੀਂ ਆਪਣੇ ਐਨਵਾਇਰਮੈਂਟ ਨੂੰ ਬਚਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਹੀ ਸਾਡਾ ਸਰਵਾਈਵਲ ਪੋਸੀਬਲ ਹੈ ਇਸ ਪਲੈਨਟ ਦੇ ਉੱਤੇ।
ਜੀ ਜੀ।
ਅਦਰਵਾਈਜ਼ ਇਹ ਪਲੈਨਟ ਵੀ ਸਾਡੇ ਲਈ ਰਹਿਣਾ ਵੀ ਔਖਾ ਹੋ ਜਾਏਗਾ। ਹੁਣ ਜੇਕਰ ਮੈਂ ਆਪਣੇ ਸਕੂਲ ਦੀ ਗੱਲ ਕਰਾਂ ਤਾਂ ਜਦੋਂ ਅਸੀਂ ਸਕੂਲ ਚ ਆਉਂਦੇ ਹਾਂ ਤਾਂ ਸਕੂਲ ਦੇ ਵਿੱਚ ਇੰਨੀ ਗ੍ਰੀਨਰੀ ਦੇਖ ਕੇ ਸਾਡੀ ਐਨਰਜੀ ਡਬਲ ਹੋ ਜਾਂਦੀ ਹੈ।
ਜੀ।
ਤਾਂ ਜਿੱਥੇ ਗ੍ਰੀਨਰੀ ਹੋਏਗੀ, ਉੱਥੇ ਪੋਜ਼ਿਟਿਵਿਟੀ ਆਏਗੀ, ਵਾਈਬਸ ਅੱਛੀਆਂ ਰਹਿਣਗੀਆਂ, ਬੱਚਿਆਂ ਦਾ ਮਨ ਲੱਗਾ ਰਹੇਗਾ। ਇੱਕ ਪੋਜ਼ਿਟਿਵ ਔਰਾ ਕ੍ਰੀਏਟ ਕਰਦੀ ਹੈ ਗ੍ਰੀਨਰੀ। ਔਰ ਇਹ ਸਿਰਫ ਸਕੂਲਾਂ 'ਚ ਨਹੀਂ, ਇਹ ਸਾਰੇ ਕਿਤੇ ਹੋਣਾ ਚਾਹੀਦਾ ਹੈ। ਹਰ ਜਗ੍ਹਾ ਤੇ, ਹਰ ਗਲੀ ਤੇ, ਔਰ ਹਰ ਕਿਸੇ ਨੂੰ ਆਪਣੀ ਇੱਕ ਰਿਸਪੌਂਸਿਬਿਲਿਟੀ ਸਮਝਦੇ ਹੋਏ ਇੱਕ ਟਰੀ ਪਲਾਂਟੇਸ਼ਨ ਜ਼ਰੂਰ ਕਰਨੀ ਚਾਹੀਦੀ ਹੈ।
ਮੈਮ, ਸਕੂਲ ਦੇ ਵਿੱਚ ਕਲਾਸਰੂਮ ਦੇ ਵਿੱਚ ਬੱਚਿਆਂ ਨੂੰ ਗਾਈਡ ਕਰਦੇ ਆ ਵੀ ਜਿਹੜਾ ਵੀ ਜਿੱਦਾਂ ਵੀ ਉਹਨਾਂ ਨੂੰ ਜਾਣਕਾਰੀ ਦਿੱਤੀ ਜਾਏ, ਵੱਧ ਤੋਂ ਵੱਧ ਪੌਦੇ ਲਾਏ ਜਾਣ?
ਹਾਂਜੀ ਹਾਂਜੀ, ਜ਼ਰੂਰ। ਕਲਾਸ ਦੇ ਵਿੱਚ ਬੱਚਿਆਂ ਨੂੰ ਗਾਈਡ ਕੀਤਾ ਜਾਂਦਾ ਹੈ। ਤੁਸੀਂ ਸਾਡੇ ਸਕੂਲ ਵੱਲ ਦੇਖਿਆ ਹੀ ਹੋਏਗਾ। ਰਾਦਰ ਬਰਥਡੇਜ਼ ਤੇ ਵੀ ਉਹਨਾਂ ਨੂੰ ਇਨਸਪਾਇਰ ਕੀਤਾ ਜਾਂਦਾ ਹੈ ਕਿ instead of distributing the sweets among the children, ਤਾਂ ਉਹ ਇੱਕ ਪਲਾਂਟ ਲਗਾ ਦੇਣ ਇੱਥੇ, ਔਰ ਬੱਚੇ ਲਗਾਉਂਦੇ ਵੀ ਹੈ, ਇਨਸਪਾਇਰਡ ਹੁੰਦੇ ਵੀ ਹੈ। ਸਾਡੇ ਪਲਾਂਟੇਸ਼ਨ ਹੁੰਦੀ ਹੈ ਔਰ ਬੱਚੇ ਐਨਕਰੇਜ ਹੁੰਦੇ ਨੇ, ਪਾਰਟਿਸਿਪੇਟ ਕਰਦੇ ਨੇ ਹਰ ਐਕਟੀਵਿਟੀ 'ਚ ਬਹੁਤ ਅੱਛੀ ਤਰੀਕੇ ਨਾਲ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ?
ਤੇ ਮੇਰਾ ਨਾਮ ਤਨੀਸ਼ਾ ਮੈਮੀ ਹੈ ਤੇ ਮੈਂ ਪਲੱਸ 1 ਏ ਜਮਾਤ ਦੀ ਵਿਦਿਆਰਥਣ ਹਾਂ। ਮੈਂ ਵਾਤਾਵਰਣ ਨੂੰ ਮੁੱਖ ਤੌਰ ਤੇ, ਮਤਲਬ ਮੁੱਖ ਤੌਰ ਤੇ ਰੱਖ ਕੇ ਇਹੀ ਕਹਿਣਾ ਚਾਹੂੰਗੀ ਕਿ ਸਾਨੂੰ ਸਾਰਿਆਂ ਨੂੰ ਇੱਕ ਨਾ ਇੱਕ ਪੌਦਾ ਜ਼ਰੂਰ ਲਗਾਉਣਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਤੇ ਸਾਡੇ ਅਗਾਂਹ ਵਾਲੀ ਜਿਹੜੀ ਜਨਰੇਸ਼ਨ ਆਏਗੀ, ਇਸੇ ਕਰਕੇ ਅਸੀਂ ਇੱਕ ਸਾਫ਼ ਇਨਵਾਇਰਮੈਂਟ ਵਿੱਚ ਸਾਹ ਲੈ ਸਕਾਂਗੇ ਕਿ ਜੇ ਅਸੀਂ ਵੱਧ ਤੋਂ ਵੱਧ ਪੌਦੇ ਲਗਾਵਾਂਗੇ ਤਾਂ ਜੋ ਸਾਡੇ ਪੰਛੀ ਆ, ਉਹਨਾਂ ਨੂੰ ਵੀ ਰਹਿਣ ਲਈ ਘਰ ਮਿਲੇਗਾ। ਇਸ ਲਈ ਸਾਨੂੰ ਵੱਧ ਤੋਂ ਵੱਧ ਪਲਾਂਟਸ ਜਿਹੜੇ ਆ ਲਗਾਉਣੇ ਚਾਹੀਦੇ ਨੇ।
ਤੇ ਹੋਰ ਮੈਸੇਜ, ਪੰਛੀਆਂ ਬਾਰੇ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ? ਜੇ ਆਪਾਂ ਦੇਖੀਏ ਘਰਾਂ ਦੇ ਉੱਤੇ ਛੱਤਾਂ ਦੇ ਜਿਹੜਾ ਪਾਣੀ ਰੱਖਦੇ, ਉਹਦੇ ਬਾਰੇ ਚ ਤੁਹਾਡਾ ਕੀ ਮੈਸੇਜ?
ਹੁਣ ਗਰਮੀ ਇੰਨੀ ਵੱਧ ਰਹੀ ਹੈ ਕਿ ਮਨੁੱਖਾਂ ਦੇ ਲਈ ਰਹਿਣਾ ਇੰਨਾ ਮੁਸ਼ਕਿਲ ਹੋ ਗਿਆ, ਤਾਂ ਪੰਛੀਆਂ ਲਈ ਤਾਂ ਬਹੁਤ ਜ਼ਿਆਦਾ ਮੁਸ਼ਕਿਲ ਆ। ਸਾਨੂੰ ਕੋਠੇ ਤੇ ਆਪਣੇ ਉਹਨਾਂ ਲਈ ਪਾਣੀ ਰੱਖਣਾ ਚਾਹੀਦਾ ਆ, ਉਹਨਾਂ ਲਈ ਥੋੜ੍ਹਾ ਅਨਾਜ ਰੱਖਣਾ ਚਾਹੀਦਾ ਆ ਤੇ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਕਿ ਜਿਨ੍ਹਾਂ ਕਰਕੇ ਉਹਨਾਂ ਨੂੰ ਰਹਿਣ ਲਈ ਘਰ ਮਿਲ ਸਕੇ।
ਤੁਹਾਡੀਆਂ ਸਹੇਲੀਆਂ ਵੀ ਇਦਾਂ ਹੀ ਕਰ ਰਹੀਆਂ ਨਾਲ, ਜੋ ਤੁਸੀਂ ਦੱਸ ਰਹੇ ਆ?
ਹਾਂ, ਅਸੀਂ ਮਤਲਬ ਕਿ ਹਾਂ, ਸਾਨੂੰ ਪ੍ਰਿੰਸੀਪਲ ਮੈਮ, ਸਾਰੇ ਟੀਚਰਸ ਇੰਸਪਾਇਰ ਕਰਦੇ ਆ ਕਿ ਜਦੋਂ ਤੁਹਾਡਾ ਬਰਥਡੇ ਹੁੰਦਾ, ਤੁਸੀਂ ਨਾ ਇੱਕ ਜਿਹੜਾ ਰੁੱਖ ਆ ਜ਼ਰੂਰ ਲਗਾਓ, ਤੇ ਅਸੀਂ ਸਾਰੇ ਲਗਾਉਂਦੇ ਹਾਂ।
ਚਲੋ, ਤੁਹਾਡੀ ਸਹੇਲੀ ਵੀ ਤੁਹਾਡੇ ਨਾਲ ਖੜੀ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਕੀ ਨਾਮ ਹੈ?
ਮੇਰਾ ਨਾਮ ਸੰਦੀਪ ਕੌਰ ਆ।
ਕੀ ਕਹਿਣਾ ਚਾਹੁੰਦੇ?
ਵਾਤਾਵਰਨ ਨੂੰ ਦੇਖਦੇ ਹੋਏ ਤਾਂ ਅਸੀਂ ਇਹ ਕਹਿਣਾ ਚਾਹਾਂਗੇ ਕਿ ਜ਼ਿਆਦਾ ਤੋਂ ਜ਼ਿਆਦਾ ਪੇੜ ਲਗਾਉਣੇ ਚਾਹੀਦੇ ਆ, ਜਿਹਦੇ ਨਾਲ ਹਰ ਇੱਕ ਬੰਦਾ ਤੇ ਹਰ ਇੱਕ ਪਾਸੇ ਖੁਸ਼ਹਾਲੀ ਰਵੇ ਤੇ ਜਿਹਦੇ ਨਾਲ ਕੋਈ ਬਿਮਾਰੀ ਨਾ ਫੈਲੇ, ਤੇ ਜ਼ਿਆਦਾਤਰ ਪੇੜ ਲਗਾਉਣੇ ਚਾਹੀਦੇ ਆ ਤੇ ਜਿਹਦੇ ਕਰਕੇ ਜਿਹੜੇ ਪੰਛੀ ਆ ਉਹਨਾਂ ਨੂੰ ਵੀ ਰਹਿਣ ਨੂੰ ਘਰ ਮਿਲਦਾ ਆ। ਤੇ ਜ਼ਿਆਦਾਤਰ ਪੇੜ ਕੱਟੇ ਵੀ ਜਾ ਰਹੇ ਤਾਂ ਉਹਨਾਂ ਲਈ ਇਹੀ ਕਹਿਣਾ ਚਾਹੀਦਾ ਕਿ ਕਟਾਣੇ ਨਹੀਂ ਚਾਹੀਦੇ ਪੇੜ, ਸਭ ਤੋਂ ਵੱਧ ਪੇੜ ਲਗਾਉਣੇ ਚਾਹੀਦੇ ਆ ਤੇ ਜਿਸ ਕਰਕੇ ਵਾਤਾਵਰਨ ਵੀ ਸਾਫ਼ ਰਵੇ।
ਇੱਕ ਸਟੇਟ ਆ ਜਿੱਥੇ ਕਿ ਇਹ ਬਹੁਤ ਜ਼ਿਆਦਾ ਰੁੱਖ ਕੱਟੇ ਗਏ ਆ, ਉਸ ਨੂੰ ਤੁਸੀਂ ਕਿਸ ਨਜ਼ਰ ਨਾਲ ਦੇਖਦੇ ਪਏ? ਆਪਾਂ ਸਟੇਟ ਦਾ ਨਾਮ ਨਹੀਂ ਲਵਾਂਗੇ, ਪਰ ਇੱਕ ਸਟੇਟ ਤੁਸੀਂ ਵੀ ਦੇਖੀ ਹੋਣੀ, ਸੋਸ਼ਲ ਮੀਡੀਆ ਤੇ ਵੀ ਆਈ ਆ, ਤੇ ਉੱਥੇ ਬਹੁਤ ਜ਼ਿਆਦਾ ਰੁੱਖ ਕੱਟੇ ਗਏ, ਜਿਹੜੇ ਜਾਨਵਰਾਂ ਨੂੰ ਵੀ ਬਹੁਤ ਮੁਸ਼ਕਿਲ ਦਾ ਸਾਹਮਣਾ ਕਰਨਾ ਪਿਆ। ਉਹਦੇ ਬਾਰੇ ਚ ਤੁਹਾਡਾ ਕੀ ਕਹਿਣਾ ਆ?
ਅਸੀਂ ਇਹੀ ਕਹਿਣਾ ਚਾਹਾਂਗੇ ਕਿ ਪੇੜ ਨਹੀਂ ਕੱਟਣੇ ਚਾਹੀਦੇ ਤੇ ਪੇੜ ਵੱਧ ਤੋਂ ਵੱਧ ਲਗਾਉਣੇ ਚਾਹੀਦੇ। ਅਗਰ ਪੇੜ ਕੱਟ ਦੇਵਾਂਗੇ ਤਾਂ ਬਹੁਤ ਮੁਸ਼ਕਿਲ ਹੋਵੇਗਾ, ਹਰਿਆਲੀ ਨਹੀਂ ਹੋਵੇਗੀ ਤੇ ਲੋਕਾਂ ਨੂੰ ਬਿਮਾਰੀਆਂ ਵੀ ਵੱਧ ਤੋਂ ਵੱਧ ਲੱਗਣਗੀਆਂ ਤੇ ਆਕਸੀਜਨ ਦੀ ਵੀ ਪ੍ਰੋਬਲਮ ਹੋਵੇਗੀ।
Thank you. ਤੁਹਾਡੇ ਨਾਲ ਇੱਕ ਉਹਨਾਂ ਦੀ
ਕੀ ਨਾਮ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਕੌਰ ਹੈ। ਮੈਂ ਪਲੱਸ 2 ਏ ਜਮਾਤ ਦੀ ਵਿਦਿਆਰਥਣ ਹਾਂ। ਮੈਂ ਇਹੀ ਕਹਿਣਾ ਚਾਹੂੰਗੀ ਕਿ ਰੁੱਖ ਸਾਡੀ ਜ਼ਿੰਦਗੀ ਵਿੱਚ ਬਹੁਤ ਜ਼ਰੂਰੀ ਆ, ਕਿਉਂਕਿ ਸਾਨੂੰ ਆਕਸੀਜਨ ਦਿੰਦੇ ਆ, ਜਿਸ ਤੋਂ ਬਿਨਾਂ ਮਨੁੱਖ ਦਾ ਜੀਣਾ ਬਹੁਤ ਮੁਸ਼ਕਿਲ ਹੈ। ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹੈ। ਸਾਨੂੰ ਆਪਣੇ ਨਾਮ ਦਾ ਵੀ ਇੱਕ ਰੁੱਖ ਲਗਾਉਣਾ ਚਾਹੀਦਾ ਤੇ ਹਰ ਇੱਕ ਨੂੰ ਇੱਕ ਨਾ ਇੱਕ ਰੁੱਖ ਜ਼ਰੂਰ ਲਗਾਉਣਾ ਚਾਹੀਦਾ ਹੈ। Thank you.
ਚਲੋ ਜੀ, ਇਹ ਤਾਂ ਸਨ ਬੱਚੇ ਤੇ ਬਾਕੀ ਸਾਡੇ ਨਾਲ ਪ੍ਰਿੰਸੀਪਲ ਮੈਡਮ ਵੀ ਆਏ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਡਮ, ਜਿਹੜਾ ਬੱਚਿਆਂ ਨੇ ਦੱਸਿਆ ਆ ਕਿ ਇਹ ਸਿਖਾਇਆ ਗਿਆ ਬੱਚਿਆਂ ਨੂੰ ਕਿ ਇਹ ਨੈਚੁਰਲ ਕਰ ਰਹੇ ਆ ਕਿ ਦਰਖਤ ਲਗਾਏ ਜਾ ਰਹੇ ਆ? ਅਸੀਂ ਸਕੂਲ 'ਚ ਪਹਿਲੀ ਵਾਰ ਆਏ ਆ ਤੇ ਦੇਖਿਆ ਕਿ ਬਹੁਤ ਗ੍ਰੀਨ ਸਕੂਲ ਆ, ਤੇ ਉਹਦੇ ਬਾਰੇ 'ਚ ਤੁਹਾਡਾ ਕੀ ਕਹਿਣਾ ਹੈ?
ਬਿਲਕੁਲ ਜੀ, ਹਰ ਇੱਕ ਬੱਚੇ ਨੂੰ ਇਹ ਮੈਸੇਜ ਦਿੱਤਾ ਜਾ ਰਿਹਾ ਹੈ ਕਿ ਹਰ ਬੱਚਾ ਆਪਣੇ ਨਾਂ ਦਾ ਇੱਕ ਰੁੱਖ ਲਗਾਏ ਤੇ ਉਹਨੂੰ ਪਾਲੇ। ਮੈਂ ਇੱਥੇ 2006 ਤੋਂ ਐਜ਼ ਅ ਪ੍ਰਿੰਸੀਪਲ ਕੰਮ ਕਰ ਰਹੀ ਹਾਂ ਔਰ ਜਿਸ ਦਿਨ ਮੈਂ ਇੱਥੇ ਚਾਰਜ ਲਿਆ ਤਾਂ ਮੈਨੂੰ ਐਂ ਲੱਗਦਾ ਸੀ ਕਿ ਇੱਕ ਵੀਰਾਨ ਜਿਹਾ ਮੈਨੂੰ ਸਕੂਲ ਮਿਲ ਗਿਆ, ਜਿੱਥੇ ਬਿਲਕੁਲ ਗ੍ਰੀਨਰੀ ਨਹੀਂ। ਤੇ ਸਾਨੂੰ ਅੱਜ ਇੱਥੇ ਤੱਕ ਪਹੁੰਚਦੇ ਹੋਏ ਤਕਰੀਬਨ 15-16 ਸਾਲ ਲੱਗ ਗਏ ਔਰ ਮਨ ਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਇੱਕ ਹਰੇ ਭਰੇ ਵਾਤਾਵਰਨ 'ਚ ਜੀ ਰਹੇ ਹਾਂ। ਤਾਂ ਇਹ ਮੈਸੇਜ ਅਗਰ ਅਸੀਂ ਆਪਣੀਆਂ ਬੱਚੀਆਂ ਨੂੰ ਦਾਂਗੇ ਕਿ ਪੁੱਤਰ ਜੀ, ਘਰ ਘਰ 'ਚ ਜਾ ਕੇ ਇਹ ਮੈਸੇਜ ਦੇਵੋ, ਗਲੀ ਗਲੀ 'ਚ ਰੁੱਖ ਲਗਾਓ, ਤਾਂ ਹੀ ਅਸੀਂ ਆਪਣੇ ਦੇਸ਼ ਲਈ ਕੁਝ ਕਰ ਸਕਦੇ ਹਾਂ। ਔਰ ਇਹ ਹੋ ਰਿਹਾ ਹੈ। ਮੈਂ ਲੁਧਿਆਣੇ ਤੋਂ ਆਉਂਦੀ ਹਾਂ, ਸਾਹ ਘੁੱਟਦਾ ਹੈ ਆਉਂਦੇ ਹੋਏ, ਲੇਕਿਨ ਜਦੋਂ ਮੈਂ ਫਿਲੌਰ 'ਚ ਐਂਟਰ ਕਰਦੀ ਹਾਂ, ਮੈਨੂੰ ਐਂ ਲੱਗਦਾ ਹੈ ਕਿ ਇੱਕ ਸਾਫ਼ ਸ਼ੁੱਧ ਵਾਤਾਵਰਨ ਮੇਰੇ ਇੰਤਜ਼ਾਰ ਵਿੱਚ ਹੈ, ਤਾਂ ਮੈਂ ਆਪਣੇ ਆਪ ਨੂੰ ਬੜਾ ਪੋਜ਼ਿਟਿਵ ਫੀਲ ਕਰਦੀ ਹਾਂ ਜੀ ਇੱਥੇ ਆ ਕੇ।
ਮੈਮ, ਇੱਕ ਦੋ ਸ਼ਬਦ ਤੁਸੀਂ ਬੋਲੇ ਸੀ, ਉਹ ਦੁਬਾਰਾ ਰਿਪੀਟ ਕਰ ਸਕਦੇ ਹੋ? ਧੀ ਬਾਰੇ ਜੋ ਤੁਸੀਂ ਸ਼ਬਦ ਬੋਲੇ ਸੀ, ਉਹਨੂੰ ਇੱਕ ਵਾਰੀ ਦੁਬਾਰਾ ਰਿਪੀਟ ਕੀਤਾ ਜਾਵੇ।
ਹਾਂਜੀ, ਬਿਲਕੁਲ ਜੀ। ਕੁੱਖ ਵਿੱਚ ਧੀ, ਧਰਤ ਵਿੱਚ ਪਾਣੀ, ਨਾ ਸਾਂਭੇ ਤਾਂ ਖਤਮ ਕਹਾਣੀ। ਸਾਡੀਆਂ ਬੱਚੀਆਂ ਇਹ ਰੁੱਖਾਂ ਵਰਗੀਆਂ, ਜਿਹੜੀਆਂ ਦਿਨ ਪ੍ਰਤੀ ਦਿਨ ਖਿਲ ਕੇ ਅੱਗੇ ਵਧ ਰਹੀਆਂ ਔਰ ਦੇਸ਼ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾ ਰਹੀਆਂ।
ਹਾਂਜੀ ਸਰ।
ਮੇਰਾ ਨਾਮ ਰਣਵੀਰ ਸਿੰਘ ਹੈ। ਮੈਂ ਇੱਕ ਫਿਜ਼ਿਕਸ ਲੈਕਚਰਰ ਵਜੋਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਵਿਖੇ ਕੰਮ ਕਰ ਰਿਹਾ ਹਾਂ ਔਰ ਸਾਡੇ ਸਕੂਲ ਦੇ ਵਿੱਚ ਸਾਡੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ। ਪਿਛਲੇ ਸਾਲ ਵੀ ਅਸੀਂ ਲਗਭਗ 100 ਦੇ ਨੇੜੇ ਤੇੜੇ ਰੁੱਖ ਲਗਾਇਆ ਔਰ ਉਹ ਸਾਰੇ ਦਾ ਸਾਰਾ ਅਸੀਂ ਨਾਲ ਪਾਲਦੇ ਵੀ ਪਏ ਹਾਂ, ਕਿਉਂਕਿ ਰੁੱਖ ਲਗਾਉਣਾ ਇੱਕ ਇਕੱਲੀ ਸਾਡਾ ਕਰਤੱਵ ਨਹੀਂ ਹੈਗਾ। ਸਭ ਤੋਂ ਮੇਨ ਗੱਲ ਹੈ ਕਿ ਜਿੰਨੇ ਅਸੀਂ ਬੂਟੇ ਲਾ ਰਹੇ ਹਾਂ, ਉਹਨਾਂ ਨੂੰ ਪਾਲਣਾ ਕਿੱਦਾਂ ਆ, ਕਿਉਂਕਿ ਸਾਡੇ ਕਈ ਵਾਰ ਪਾਣੀ ਦੀ ਪ੍ਰੋਬਲਮ ਆ ਜਾਂਦੀ ਹੈ, ਕਈ ਵਾਰ ਕਿਤੇ ਸੇਕ ਦੀ ਪ੍ਰੋਬਲਮ ਆ ਜਾਂਦੀ ਹੈ। ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਸਾਨੂੰ ਬੂਟਿਆਂ ਨੂੰ ਪਾਲਣਾ ਜਿਹੜਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਦੇਖਿਆ ਹੋਣਾ ਸਕੂਲ ਦੇ ਵਿੱਚ ਇਕੱਲਾ ਅਸੀਂ ਆਪ ਨਹੀਂ ਲਗਾਉਂਦੇ ਬੂਟੇ, ਅਸੀਂ ਬੱਚਿਆਂ ਨੂੰ ਨਾਲ ਲਗਾਈਦਾ ਆ, ਕਿਉਂਕਿ ਜਦ ਬੱਚੇ ਆਪਣੇ ਹੱਥ ਨਾਲ ਬੂਟੇ ਲਾਉਂਦੇ ਆ ਤਾਂ ਬੱਚਿਆਂ ਨੂੰ ਇਹ ਲੱਗਦਾ ਆ ਕਿ ਅਸੀਂ ਇਹਨਾਂ ਬੂਟਿਆਂ ਨੂੰ ਪਾਲਣਾ ਵੀ ਆ। ਔਰ ਬੱਚਿਆਂ ਦੀ ਉਹਨਾਂ ਦੀ ਡਿਊਟੀ ਵੀ ਲਾਈਦੀ ਆ ਕਿ ਇਹਨਾਂ ਨੂੰ ਤੁਸੀਂ ਸਮੇਂ-ਸਮੇਂ ਤੇ ਪਾਣੀ ਵੀ ਪਾਉਣਾ ਆ। ਜਿੱਦਾਂ ਗਰਮੀਆਂ ਦੇ ਮੌਸਮ ਦੇ ਵਿੱਚ ਪਾਣੀ ਦੀ ਬਹੁਤ ਬੜੀ ਕਮੀ ਹੋ ਜਾਂਦੀ ਆ, ਤੇ ਉਸ ਟਾਈਮ ਕਈ ਵਾਰ ਪਾਣੀ ਦਾ ਸਾਧਨ ਨੇੜੇ ਨਾ ਹੋਣ ਕਰਕੇ ਫਿਰ ਬੱਚਿਆਂ ਦੇ ਨਾਲ ਖੁਦ ਲੱਗ ਕੇ ਉਹਨਾਂ ਨੂੰ ਪਾਣੀ ਵੀ ਦਈਦਾ ਤਾਂ ਕਿ ਬੂਟੇ ਜਿਹੜੇ ਆ ਉਹ ਕਿਸੇ ਤਰ੍ਹਾਂ ਵੀ ਖਰਾਬ ਨਾ ਹੋਣ ਸਾਡੇ।
ਸਕੂਲ ਦੇ ਬੱਚਿਆਂ ਨੂੰ ਜਿਹੜੇ ਮੈਸੇਜ ਕੀ ਆ ਵੀ ਵੱਧ ਤੋਂ ਵੱਧ ਪੌਦੇ ਪਰ ਉਹ ਲੋਕਾਂ ਨੂੰ?
ਬਿਲਕੁਲ ਜੀ, ਰੁੱਖ ਜਿਹੜੇ ਆ ਸਾਡੀ ਜ਼ਿੰਦਗੀ ਆ। ਜੇ ਰੁੱਖ ਨਾ ਰਹੇ, ਆਕਸੀਜਨ ਨਹੀਂ ਰਹਿਣੀ, ਰੁੱਖ ਨਾ ਰਹੇ, ਸਾਡੇ ਪੰਛੀ ਨਹੀਂ ਰਹਿਣੇ, ਰੁੱਖ ਨਾ ਰਹੇ ਤਾਂ ਇਨਸਾਨ ਨਹੀਂ ਰਹਿਣਾ। ਇਹ ਬਹੁਤ ਜ਼ਰੂਰੀ ਆ ਅੱਜ ਅਜੋਕੇ ਸਮੇਂ ਦੇ ਵਿੱਚ ਕਿ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਉਹਨਾਂ ਨੂੰ ਪਾਲੀਏ। ਤੁਹਾਨੂੰ ਇੱਕ ਮਨੋਵਿਗਿਆਨਿਕ ਇੱਕ ਗੱਲ ਦੱਸਦਾ ਆ ਕਿ ਜਿਹੜੇ ਮਨੋਵਿਗਿਆਨੀ ਆ ਉਹ ਇਹ ਗੱਲ ਆਮ ਤੌਰ ਤੇ ਦੱਸਦੇ ਕਿ ਜੋ ਸਾਡਾ ਅੱਜ ਕੱਲ੍ਹ ਸਮਾਜ ਚੱਲ ਰਿਹਾ ਆ, ਉਹਦੇ ਵਿੱਚ ਸਟ੍ਰੈਸ ਬਹੁਤ ਜ਼ਿਆਦਾ ਹੋਈ ਹੋਆ ਹਰ ਇੱਕ ਬੰਦੇ ਨੂੰ। ਜੇਕਰ ਤੁਹਾਡੇ ਆਲੇ ਦੁਆਲੇ ਗ੍ਰੀਨਰੀ ਆ, ਹਰਿਆਈ ਆ, ਤਾਂ ਤੁਹਾਡੀ ਸਟ੍ਰੈਸ ਜਿਹੜੀ ਹੈ ਕਾਫੀ ਘਟਦੀ ਆ। ਤੁਸੀਂ ਨੰਗੇ ਪੈਰ ਘਾਹ ਦੇ ਉੱਤੇ ਚੱਲੋ, ਤੁਹਾਡੀ ਸਟ੍ਰੈਸ ਘਟਦੀ ਆ। ਤੁਸੀਂ ਬੂਟਿਆਂ ਨੂੰ ਜਾ ਕੇ ਹੱਥ ਲਾ ਕੇ ਦੇਖੋ, ਉਹਨਾਂ ਦੇ ਪੱਤਿਆਂ ਨੂੰ ਹੱਥ ਲਾ ਕੇ ਦੇਖੋ, ਤੁਹਾਡੀ ਸਟ੍ਰੈਸ ਘਟਦੀ ਆ। ਔਰ ਇਹ ਨਵੀਂ ਸਟੱਡੀ ਆ। ਔਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਕਿ ਬੂਟੇ ਜਿੱਥੇ ਤੁਹਾਡੀ ਜ਼ਿੰਦਗੀ ਬਚਾ ਰਹੇ ਆ, ਉੱਥੇ ਤੁਹਾਡੀ ਮਾਨਸਿਕ ਸਥਿਤੀ ਨੂੰ ਵੀ ਠੀਕ ਕਰਦੇ ਪਏ ਆ। ਇਸ ਲਈ ਇਹਨਾਂ ਚੀਜ਼ਾਂ ਨੂੰ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਹੈ।
ਮੈਨੂੰ ਜਾਣਕਾਰੀ ਪਤਾ ਲੱਗਾ ਵੀ ਤੁਸੀਂ ਪੌਦਿਆਂ ਨਾਲ ਹੱਥ ਲਾ ਕੇ ਉਹਨਾਂ ਨੂੰ।
ਬਿਲਕੁਲ ਜੀ, ਮੈਂ ਸਵੇਰ ਨੂੰ ਆ ਕੇ ਮੈਂ ਪਹਿਲਾਂ ਇਹ ਕੰਮ ਕਰਦਾ, ਜਾ ਕੇ ਬੂਟਿਆਂ ਨੂੰ ਏਦਾਂ ਹੱਥ ਲਾ ਕੇ ਦੇਖਦਾ ਔਰ ਸੱਚੀ ਕਹਿਣਾ, ਮੇਰੀ ਸਟ੍ਰੈਸ ਘਟਦੀ ਆ।
ਇਹ ਜਿਹੜੀ ਮੈਂ ਤੁਹਾਨੂੰ ਮਨੋਵਿਗਿਆਨਿਕ ਸਟੱਡੀ ਦੀ ਗੱਲ ਕੀਤੀ, ਇਹ ਤਾਂ ਮੈਨੂੰ ਹਜੇ 5-7 ਦਿਨ ਪਹਿਲਾਂ ਹੀ ਪਤਾ ਲੱਗੀ ਆ, ਪਰ ਜਿਹੜੀ ਚੀਜ਼ ਮੈਂ ਬੂਟਿਆਂ ਨੂੰ ਹੱਥ ਲਾ ਕੇ ਕਰਦਾ ਸੀ, ਇਹ ਤਾਂ ਮੈਂ ਕਾਫੀ ਚਿਰ ਦਾ ਕਰਦਾ। ਔਰ ਵਾਕਈ ਮੈਨੂੰ ਇਹ ਫੀਲ ਹੁੰਦਾ ਹੈ ਕਿ ਜਿੱਦਾਂ ਨਾ ਮੇਰੇ ਅੰਦਰੋਂ ਭੜਾਸ ਕਿਸੇ ਚੀਜ਼ ਦੀ ਜਾਂ ਕੋਈ ਸਟ੍ਰੈਸ ਜਾਂ ਦਿਮਾਗ ਦੇ ਵਿੱਚ, ਹਨਾ, ਉਹ ਚੀਜ਼ ਨਿਕਲਦੀ ਪਈ ਆ। ਇਹ ਪਹਿਲਾਂ ਤੋਂ ਮੈਂ ਫੀਲ ਕਰਦਾ ਹਾਂ।
ਕੀ ਦਰਸ਼ਕਾਂ ਨੂੰ ਦੱਸਿਆ ਜਾਵੇ ਵੀ ਤੁਹਾਡੇ ਨਾਲ ਗੱਲਬਾਤ ਕਰਦੇ ਪੌਦੇ?
ਬਿਲਕੁਲ ਜੀ, ਬਿਲਕੁਲ। ਉਹ ਆਪਣੀ ਸਥਿਤੀ ਦੱਸਦੇ ਆ, ਉਹ ਚੰਗੇ ਆ ਕਿ ਨਹੀਂ, ਉਹਨਾਂ ਨੂੰ ਪਾਣੀ ਦੀ ਲੋੜ ਆ, ਉਹਨਾਂ ਨੂੰ ਖਾਦ ਦੀ ਲੋੜ ਆ, ਉਹਨਾਂ ਦੀ ਸਿਹਤ ਠੀਕ ਆ। ਔਰ ਈਵਨ ਉਹ ਜਦ ਇਦਾਂ ਗੱਲ ਕਰਦੇ ਨਾ ਤਾਂ ਮੇਰੀ ਸਿਹਤ ਜ਼ਰੂਰ ਠੀਕ ਕਰਦੇ ਆ। ਔਰ ਇਹੀ ਕਾਰਨ ਆ ਜਿਹਦੇ ਕਰਕੇ ਸਾਨੂੰ ਰੁੱਖਾਂ ਵੱਲ ਧਿਆਨ ਜਿਹੜਾ ਬਹੁਤ ਜ਼ਿਆਦਾ ਦੇਣਾ ਚਾਹੀਦਾ ਹੈ।
ਸਰ, ਇੱਕ ਗੱਲ ਤੁਹਾਤੋਂ ਸਿੱਖਣ ਨੂੰ ਮਿਲੀ ਆ ਕਿ ਜਿਹੜਾ ਰੁੱਖ ਤਾਂ ਹਰ ਕੋਈ ਲਾਉਂਦਾ, ਪਰ ਉਹਦੀ ਸੰਭਾਲ ਆ, ਉਹ ਥੋੜਾ ਜਿਹਾ ਇੱਕ ਵਾਰੀ ਫਿਰ ਦੱਸਿਆ ਜਾਵੇ ਕਿਸ ਤਰ੍ਹਾਂ ਕਰਨੀ ਚਾਹੀਦੀ ਹੈ, ਇਸ ਬਾਰੇ ਥੋੜਾ ਜ਼ਿਕਰ ਜ਼ਰੂਰ ਕੀਤਾ ਜਾਵੇ।
ਦੇਖੋ, ਜਿਸ ਤਰ੍ਹਾਂ ਇੱਕ ਛੋਟਾ ਜਿਹਾ ਨਿਆਣਾ ਹੁੰਦਾ ਆ, ਉਸ ਨਿਆਣੇ ਨੂੰ ਪਾਲਣਾ ਔਖਾ ਹੁੰਦਾ ਨਾ, ਬੂਟੇ ਨੂੰ ਲਾਣਾ ਸੌਖਾ ਹੈ, ਬੂਟੇ ਨੂੰ ਪਾਲਣਾ ਔਖਾ ਆ। ਤੁਹਾਨੂੰ ਸਮੇਂ-ਸਮੇਂ ਤੇ ਇਹ ਦੇਖਣਾ ਪਊਗਾ, ਉਹਨੂੰ ਪਾਣੀ ਜ਼ਿਆਦਾ ਤਾਂ ਨਹੀਂ ਹੈਗਾ, ਉਹਨੂੰ ਘੱਟ ਤਾਂ ਨਹੀਂ ਹੈਗਾ, ਉਹਦੇ ਪੱਤੇ ਪੀਲੇ ਤਾਂ ਨਹੀਂ ਪੈ ਰਹੇ, ਉਹਨੂੰ ਕਿੰਨੀ ਖਾਦ ਚਾਹੀਦੀ, ਜਿੰਨੀ ਖਾਦ ਚਾਹੀਦੀ ਉਨੀ ਹੀ ਪੈਣੀ ਚਾਹੀਦੀ। ਜ਼ਿਆਦਾ ਪਾਉਂਗੇ ਤਾਂ ਵੀ ਖਰਾਬ ਆ, ਘੱਟ ਪਾਉਂਗੇ ਤਾਂ ਬੂਟੇ ਨੂੰ ਸ਼ਾਇਦ ਨੁਕਸਾਨ ਨਹੀਂ ਹੋਊਗਾ, ਪਰ ਜ਼ਿਆਦਾ ਦਾ ਕਈ ਵਾਰ ਨੁਕਸਾਨ ਹੋ ਜਾਂਦਾ ਆ। ਪਾਣੀ ਵੀ ਇਸੇ ਤਰ੍ਹਾਂ ਆ। ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਫਿਰ ਆਲੇ ਦੁਆਲੇ ਕੋਈ ਪਸ਼ੂ ਤਾਂ ਨਹੀਂ ਖਰਾਬ ਕਰ ਰਿਹਾ ਬੂਟੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਬੱਚੇ ਤਾਂ ਨਹੀਂ ਖਰਾਬ ਕਰ ਰਹੇ, ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਹੀ ਤੁਹਾਤੋਂ ਬੂਟਾ ਜਿਹੜਾ ਉਹ ਪਾਲਿਆ ਜਾਊਗਾ। ਔਰ ਬੂਟਾ ਪਾਲੂਗੇ, ਇਹਦਾ ਮਤਲਬ ਕਿ ਤੁਸੀਂ ਕਹਿ ਲਓ ਕਿ ਇੱਕ ਪੁੰਨ ਖੱਟਦੇ ਪਏ ਹੋ।
ਯਾਨੀ ਇੱਕ ਰੁੱਖ 100 ਸੁੱਖ।
100 ਸੁੱਖ। ਔਰ ਨਾਲ ਦੀ ਨਾਲ ਤੁਸੀਂ ਪੁੰਨ ਖੱਟ ਲਿਆ ਕਿ ਉਸ ਰੁੱਖ ਨੇ ਇਕੱਲਾ ਤੁਹਾਨੂੰ ਨਹੀਂ ਹਵਾ ਦੇਣੀ, ਤੁਹਾਨੂੰ ਨਹੀਂ ਆਕਸੀਜਨ ਦੇਣੀ, ਪਤਾ ਨਹੀਂ ਲੱਖਾਂ ਕਰੋੜਾਂ ਲੋਕਾਂ ਨੂੰ ਹਵਾ ਦੇਣੀ ਆ ਉਹਨੇ।
Thank you sir.
ਜਾਂਦੇ ਹਾਂ ਤੇ ਜੇ ਸਾਡੇ ਕੋਲ ਪੌਦੇ ਨਹੀਂ ਹੋਵਾਂਗੇ ਤੇ ਸਾਨੂੰ ਆਕਸੀਜਨ ਕਿੱਥੋਂ ਮਿਲੇਗੀ? ਅਸੀਂ ਕਈ ਖਬਰਾਂ 'ਚ ਪੜ੍ਹਦੇ ਹਾਂ ਕਿ ਦਿੱਲੀ ਦੇ ਵਿੱਚ ਪੋਲਿਊਸ਼ਨ ਹੈ ਬਹੁਤ ਜ਼ਿਆਦਾ ਹੋ ਗਿਆ, ਉੱਥੇ ਆਕਸੀਜਨ ਨਹੀਂ ਮਿਲ ਰਹੀ ਹੈ ਪ੍ਰੋਪਰ। ਸੋ ਇਸ ਕਰਕੇ ਨਾ ਬੂਟੇ ਜਿਹੜੇ ਹੈ ਸਾਡੀ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਾਡੇ ਜੀਣ ਦਾ ਸਾਧਨ ਹਨ। ਸੋ ਮੈਂ ਇਹੀ ਕਹੂੰਗੀ ਕਿ ਬੂਟੇ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਲਗਾਉਣੇ ਚਾਹੀਦੇ।
ਜਿਹੜੇ ਵਾਤਾਵਰਨ ਪੌਦੇ ਲਾਉਣ ਦੇ ਬਾਰੇ ਆਪਾਂ ਪ੍ਰਿੰਸੀਪਲ ਸੁਸ਼ੀਲਾ ਕੁਮਾਰੀ ਨਾਲ ਗੱਲਬਾਤ ਕੀਤੀ, ਸਟਾਫ ਨਾਲ ਗੱਲ ਕੀਤੀ ਔਰ ਜਿਹੜੇ ਸਕੂਲ ਦੇ ਬੱਚੇ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਨੇ ਦੱਸਿਆ ਵੀ ਪੌਦਾ ਲਾਉਣਾ ਜ਼ਰੂਰੀ ਨਹੀਂ, ਉਹਦੀ ਦੇਖ ਸੰਭਾਲ ਵੀ ਜ਼ਰੂਰੀ ਆ। ਕਾਫੀ ਆਪਾਂ ਨੂੰ ਜਾਣਕਾਰੀ ਇੱਥੇ ਸਕੂਲ ਦੇ ਵਿੱਚੋਂ ਮਿਲੀ ਆ। ਕੈਮਰਾ ਪਵਨ ਭਨੋੜ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ, Punjab Jila News ਦੀ ਖਾਸ ਰਿਪੋਰਟ।